ਭਾਨਾ ਸਿੱਧੂ ਦਾ ਐਪੀਸੋਡ ਹੁੰਦਾ ਤੇ ਫਿਰ ਆਉਂਦੀ ਹੈ ਕੋਟ ਦੁੰਨੇ ਦੇ ਇਕੱਠ ਦੀ ਗੱਲ।
ਇਕੱਠ ਦੀ ਗੱਲ। ਹੂੰ
ਉੱਥੇ ਇਕੱਠ ਸੋਚ ਤੋਂ ਪਰੇ ਹੋ ਜਾਂਦਾ ਹੈ ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਹਰ ਰੋਜ਼ ਸੁਰਖੀਆਂ 'ਚ ਹੈ lakhasidhana।
ਜੀ।
ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ 'ਚ ਵੱਡੇ ਇਕੱਠ ਹੋ ਰਹੇ ਆ, ਪਰ ਜਿਸ ਲੈਵਲ ਤੇ ਉਹ ਯਾਤਰਾ ਪਹੁੰਚਣੀ ਚਾਹੀਦੀ ਸੀਗੀ ਘਰਾਂ ਘਰਾਂ ਤੱਕ, ਉਹ ਨਹੀਂ ਪਹੁੰਚ ਸਕੀ।
ਹੂੰ ਜੀ।
ਇੱਕ ਤਾਂ ਇਹ ਹੋ ਗਿਆ ਕਿ ਇਹ ਮੁੱਦਾ ਉਸ ਗੱਲ ਨੂੰ ਖਾ ਗਿਆ।
ਹੂੰ
ਹੁਣ ਉਹਦਾ ਬੈਨੀਫਿਟ lakhasidhana ਨੂੰ ਤਾਂ ਹੈ ਹੀ ਹੈ, ਉਹ ਨੈਗੇਟਿਵਲੀ ਜਾਂ ਪੋਜ਼ਿਟਿਵਲੀ ਮਸ਼ਹੂਰ ਹੋ ਰਿਹਾ, ਪਰ ਉਹਦਾ ਬੈਨੀਫਿਟ ਮੌਜੂਦਾ ਸਰਕਾਰ ਨੂੰ ਵੀ ਹੋਇਆ ਕਿ ਸਰਕਾਰ ਵੀ ਨਹੀਂ ਚਾਹੁੰਦੀ ਕਿ ਅਕਾਲੀ ਦਲ ਦੁਬਾਰਾ ਉੱਠੇ।
ਜੀ। ਸਰਕਾਰ ਨੂੰ ਜੀ,
ਸਰਕਾਰ ਨੂੰ ਬਹੁਤ ਸੂਟ ਕਰ ਰਿਹਾ ਕਿ ਅਕਾਲੀ ਦਲ ਪੂਰੇ ਪੰਜਾਬ 'ਚ ਵੱਡੀ ਹੋਣ ਨਾਲੋਂ ਲੱਖੇ ਦਾ ਮੁੱਦਾ ਚੱਲਦਾ ਰਹੇ, ਅਕਾਲੀ ਇਹ ਸਰਕਾਰ ਨੂੰ ਬਹੁਤ ਸੂਟ ਕਰਦਾ।
ਇਹ ਵੱਡਾ ਰਹੇ ਜੀ।
ਸਰਕਾਰ ਨੇ ਨਾ ਚਰਨਜੀਤ ਚੰਨੀ ਨੂੰ ਸਿਆਸਤ ਕਰਨ ਦਿੱਤੀ ਉੱਥੇ ਜਾ ਕੇ, ਨਾ ਸਿਮਰਨਜੀਤ ਮਾਨ ਨੂੰ ਕਰਨ ਦਿੱਤੀ, ਨਾ ਹੀ ਸਰਕਾਰ ਨੇ।
ਜੀ।
ਮੈਂ ਫਿਰ ਕਹਿ ਰਿਹਾ, ਤੁਸੀਂ ਇੱਕ ਪਾਸੇ ਇਹ ਸੋਚ ਲਓ ਕਿ ਲੱਖਾ ਰਲਿਆ ਨਹੀਂ ਹੈ, ਲੱਖਾ ਨੂੰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਮੰਨ ਲਿਆ ਜਾਵੇ ਜੇ ਤਾਂ ਨਾ ਤਾਂ ਚੰਨੀ ਪਹੁੰਚਿਆ, ਨਾ ਖਹਿਰਾ ਪਹੁੰਚਿਆ, ਨਾ ਸਿਮਰਨਜੀਤ ਮਾਨ ਪਹੁੰਚਿਆ, ਕੱਲਾ ਇਹ ਹੋ ਸਕਦਾ ਲੱਖਾ ਪਹੁੰਚਣ ਦਿੱਤਾ ਗਿਆ ਹੋਵੇ।
ਹੂੰ ਜੀ, ਜੀ ਜੀ, ਲੱਖਾ ਪਹੁੰਚਿਆ।
ਇਹਦਾ ਵੀ ਜਿਹੜਾ ਪਰਚਾ ਵੀ ਬਾਹਰ ਆਇਆ, ਫਿਰ ਫਿਰ ਇੱਕਦਮ ਚਰਚਾ ਪੂਰੇ ਪੰਜਾਬ ਦੇ ਵਿੱਚ ਦੁਬਾਰਾ ਛਿੜ ਪਈ, ਵੱਡੇ ਪੱਧਰ ਤੇ ਇੰਟਰਵਿਊਆਂ ਹੋਣ ਲੱਗ ਗਈਆਂ
ਹੂੰ ਜਿਨ੍ਹਾਂ ਦੇ ਪਰਚੇ ਹੋਏ ਹੂੰ
ਵੀ ਮਤਲਬ ਇਹ ਤਾਂ ਸਰਕਾਰ ਨੇ ਬਹੁਤ ਧੱਕਾ ਕਰਤਾ, ਕਿੱਥੇ ਤਾਂ ਕੈਂਸਲ ਕਰਨੇ ਸੀ, ਕਿੱਥੇ ਬਾਕੀਆਂ ਦੇ ਵੀ ਪਰਚੇ ਕਰਤੇ।
ਜੀ। ਹੂੰ
ਲੋਕ ਇਸ ਗੱਲ 'ਚ ਉਲਝੇ ਹੋਏ, ਇੰਨਾ ਕੀ ਸੋਚਦੇ ਪਏ ਤੇ ਇੱਥੋਂ ਤੱਕ ਹੀ ਸੀਮਤ ਉਲਝੇ ਹੋਏ ਆ।
ਹੂੰ
ਇਸ ਤੋਂ ਬਿਯੋਂਡ ਕਿੱਥੋਂ ਕਹਾਣੀ ਨਰੇਟ ਹੋ ਰਹੀ ਹੈ ਉਹ ਤਾਂ ਕੋਈ ਸੋਚ ਹੀ ਨਹੀਂ ਰਿਹਾ ਵੀ ਜਿਹੜਾ ਪਰਚਾ ਚਾਰ ਦਿਨ ਬਾਹਰ ਨਹੀਂ ਆਇਆ ਸੀ ਹੁਣ ਕਿਉਂ ਬਾਹਰ ਆ ਗਿਆ ਉਹ।
S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ simranjot makkar। ਸਿਮਰਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਭਾਨਾ ਸਿੱਧੂ ਤੇ lakhasidhana ਦਾ ਜਿਹੜਾ ਮੈਟਰ ਚੱਲ ਰਿਹਾ ਹੈਗਾ, ਕਿੱਥੇ ਖੜਾ ਹੈਗਾ? ਰਿਹਾਈ ਹੋਊਗੀ ਭਾਨਾ ਸਿੱਧੂ ਦੀ?
ਇਸ ਮਸਲੇ ਦੇ ਨਾ ਹੁਣ ਕਈ ਸਾਰੇ ਐਸਪੈਕਟ ਸਾਹਮਣੇ ਆ ਗਏ ਭਗਤਾ ਜੀ।
ਹੂੰ
ਜਿਸ ਦਿਨ ਪਹਿਲੇ ਦਿਨ ਇਹ ਮਸਲਾ ਉੱਠਦਾ, ਉਸ ਦਿਨ ਕੱਲੇ ਭਾਨੇ ਸਿੱਧੂ ਦੇ ਨੇੜੇ ਤੇੜੇ ਦੇ ਸਮਰਥਕ ਤੇ ਲੱਖੇ ਸਿਧਾਣੇ ਦੇ ਜਿਹੜੇ ਚਾਰ ਪੰਜ ਬੰਦੇ ਇਹਦੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ, ਪਲੱਸ ਜਿਹੜੀ ਪੱਕੇ ਤੌਰ ਦੇ ਉੱਤੇ ਇਹਦੇ ਨਾਲ ਮੁੰਡੇ ਇਹਨੂੰ ਫੋਲੋ ਕਰਦੇ, ਉਹ ਲੋਕ ਸ਼ੁਰੂ 'ਚ ਇਹਦੇ ਇਸ ਮਸਲੇ ਤੇ ਸਰਕਾਰ ਨੂੰ ਘੇਰਦੇ ਆ।
ਜੀ, ਹੂੰ
ਹੌਲੀ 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 ਚਾਹੇ ਭਾਨੇ ਦੇ ਹੱਕ 'ਚ ਲੋਕ ਸੀ ਚਾਹੇ ਉਹਦੇ ਖਿਲਾਫ ਸੀ, ਇਹ ਲੋਕ ਲਹਿਰ ਦਾ ਹਿੱਸਾ ਇਹ ਗੱਲ ਬਣ ਜਾਂਦੀ ਹੈ।
ਹੂੰ
ਵਿੱਚ ਬਹੁਤ ਸਾਰੇ ਪੱਤਰਕਾਰ ਵੀ ਨੇ ਜਿਹੜੇ ਉਹਨਾਂ ਦਾ ਜਿਹੜੇ ਇੱਕ ਪੱਖੀ ਪੱਤਰਕਾਰੀ ਕਰਦੇ ਆ, ਜਿਹੜੀ ਸਿਰਫ ਲੱਖੇ ਸਿਧਾਣੇ ਦੇ ਪੱਖ ਦੀ ਪੱਤਰਕਾਰੀ ਕਰਦੇ ਆ, ਉਹ ਵੀ ਇਹਦੇ ਵਿੱਚ ਹਿੱਸਾ ਪਾਉਂਦੇ ਆ।
ਜੀ। ਹੂੰ
ਮੇਨ ਸਟ੍ਰੀਮ ਮੀਡੀਆ ਵੀ ਫਿਰ ਇਸ ਗੱਲ ਦੇ ਉੱਤੇ ਆ ਜਾਂਦਾ।
ਜੀ।
ਫਿਰ ਹੁੰਦਾ ਇਕੱਠ, ਪਰਚੇ, ਪਰਚਿਆਂ ਦਾ ਦੌਰ ਭਾਨੇ ਤੇ ਇੱਕ ਤੋਂ ਬਾਅਦ ਦੂਜਾ। ਜਦੋਂ ਪਹਿਲਾ ਪਰਚਾ ਪੈਂਦਾ ਨਾ, ਉਦੋਂ ਤੱਕ ਜ਼ਿਆਦਾਤਰ ਸੁਹਿਰਦ ਲੋਕ ਇਸ ਗੱਲ ਨੂੰ ਬਹੁਤੇ ਗੰਭੀਰ ਨਹੀਂ ਸੀ ਲੈ ਰਹੇ ਕਿ ਸ਼ਾਇਦ ਇੱਕ ਏਜੰਟ ਨੇ ਦੋਸ਼ ਲਾਤਾ ਵੀ ਮੇਰੇ ਤੋਂ ਪੈਸੇ ਮੰਗੇ, ਹੋ ਸਕਦਾ ਇਹ ਗੱਲ ਹੋ ਗਈ ਹੋਵੇ।
ਹੂੰ ਜੀ।
ਜਦੋਂ ਬਹੁਤ ਸਾਰੇ ਲੋਕ, ਮੇਰੇ ਵਰਗੇ ਲੋਕ ਵੀ ਜਦੋਂ ਇਸ ਗੱਲ ਦੇ ਵਿੱਚ ਭਾਨੇ ਦੇ ਹੱਕ ਚ ਆਉਂਦੇ ਆ, ਉਹ ਉਦੋਂ ਹੁੰਦਾ ਜਦੋਂ ਚੈਨ ਚੋਰੀ ਵਰਗੇ ਪਰਚੇ ਵੀ ਪਾ ਦਿੱਤੇ ਜਾਂਦੇ।
ਹੂੰ ਜੀ।
ਉੱਥੇ ਇਹ ਗੱਲ ਇੱਕ ਐਸਟੈਬਲਿਸ਼ ਹੋ ਜਾਂਦੀ ਹੈ ਕਿ ਸਰਕਾਰ ਨੇ ਪੋਲੀਟੀਕਲ ਵੈਂਡੇਟਾ
ਹੂੰ
ਔਰ ਭਾਨੇ ਦੇ ਖਿਲਾਫ ਜਿਹੜੀ ਭਾਨੇ ਦੀ ਸ਼ਬਦਾਵਲੀ ਹੈ, ਖਾਸ ਤੌਰ ਤੇ ਮੁੱਖ ਮੰਤਰੀ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ, ਉਹਦੇ ਖਿਲਾਫ ਇੱਕ ਆਪਦਾ ਗੁੱਸਾ ਸਰਕਾਰ ਕੱਢ ਰਹੀ ਹੈ, ਜੋ ਕਿ ਸਾਨੂੰ ਸਭ ਨੂੰ ਲੱਗਿਆ ਕਿ ਠੀਕ ਨਹੀਂ ਹੈ, ਇਹਦੇ ਖਿਲਾਫ ਬੋਲਣਾ ਚਾਹੀਦਾ।
ਜੀ।
ਹੌਲੀ ਹੌਲੀ ਜੇ ਪੋਲੀਟੀਕਲ ਸਿਨੈਰੀਓ ਦੇ ਵਿੱਚ ਸਾਰੇ ਐਸਪੈਕਟਸ ਨੂੰ ਵਿਚਾਰਨ ਤੇ ਦੇਖਣ ਦੀ ਲੋੜ ਹੈ ਅੱਜ।
ਹੂੰ
ਇੱਕ ਪਾਸੇ ਲੱਖਾ ਸਿਧਾਣਾ ਦੀ ਰੈਲੀ, ਜਿਹੜੀ ਯਾਤਰਾ ਉਹ ਪੰਜਾਬ ਬਚਾਉਣ ਦੀ ਗੱਲ ਕਰਦਾ, ਉਹ ਕੱਢਦਾ, ਉਹਦੀ ਸ਼ੁਰੂਆਤ ਹੁੰਦੀ ਹੈ ਉਹਦੀ ਆਪਣੀ ਕਨਸਟੀਟੂਐਂਸੀ ਤੋਂ, ਜਿੱਥੋਂ ਇਲੈਕਸ਼ਨ ਲੜਨ ਦੀ ਉਹ ਗੱਲ ਕਰਦਾ, ਯਾਨੀ ਕਿ ਬਠਿੰਡੇ ਤੋਂ।
ਜੀ। ਹੂੰ
ਹੁਣ ਜੇ ਤੁਸੀਂ ਬਠਿੰਡੇ ਦੇ ਸਮੀਕਰਨ ਨੂੰ ਦੇਖੋ, ਮੈਨੂੰ ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਇੱਕ ਇੱਕ ਕਰਕੇ ਗੱਲ ਖੋਲ ਕੇ ਲੰਬੇ ਜਾਣਾ, ਤੁਸੀਂ ਆਪਣੇ ਸਵਾਲ ਨਾਲ ਨਾਲ ਕਰਦੇ ਰਹਿਣਾ।
ਜੀ ਜੀ ਬਿਲਕੁਲ। ਜੀ।
ਬਠਿੰਡੇ ਦੇ ਵਿੱਚ ਅਸੀਂ ਇਹ ਸਾਰੇ ਮੰਨਦੇ ਹਾਂ ਕਿ ਰਾਜਾ ਵੜਿੰਗ ਸ਼ਾਇਦ ਇਹ ਚਾਹੁੰਦੇ ਕਿ ਉਹ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਇਲੈਕਸ਼ਨ ਲੜਾਉਣ। ਇਹ ਇੱਕ ਦਬੀ ਹੋਈ ਜ਼ੁਬਾਨ ਦੇ ਵਿੱਚ ਇਹ ਗੱਲ ਅਕਸਰ ਸਾਹਮਣੇ ਆਉਂਦੀ ਰਹੀ ਹੈ।
ਜੀ।
ਦੂਜੇ ਪਾਸੇ ਮਨਪ੍ਰੀਤ ਸਿੰਘ ਬਾਦਲ ਜਿਹੜੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਇਹ ਚਰਚਾ ਰਹਿੰਦੀ ਹੈ ਕਿ ਸ਼ਾਇਦ ਅਕਾਲੀ ਦਲ ਤੇ ਮਨਪ੍ਰੀਤ ਬਾਦਲ ਦਾ ਆਪਸੀ ਤੌਰ ਦੇ ਉੱਤੇ ਪਰਿਵਾਰਕ ਤੌਰ ਤੇ ਹੁਣ ਸਾਂਝ ਪੈ ਗਈ ਹੈ ਵੀ ਯਾਰ ਆਪਾਂ ਖਤਮ ਹੁੰਦੇ ਜਾਂਦੇ ਆ ਤੇ ਪਰਿਵਾਰਕ ਤੌਰ ਦੇ ਉੱਤੇ ਤੂੰ ਜਿੱਥੇ ਵੀ ਜਾਣਾ ਹੈ, ਅਸੀਂ ਜਿੱਥੇ ਵੀ ਰਹਿਣਾ, ਆਪਾਂ ਇੱਕ ਦੂਜੇ ਨੂੰ ਵੱਡਾ ਕਰੀਏ।
ਹੂੰ ਹੂੰ ਜੀ।
ਤਾਂ ਮੈਂ ਇਹ ਮੰਨ ਕੇ ਚੱਲ ਰਿਹਾ ਹਾਈਪੋਥੈਟੀਕਲ ਗੱਲ ਵੀ ਮਨਪ੍ਰੀਤ ਬਾਦਲ ਜਿਹੜੇ ਇੱਕ ਬਠਿੰਡੇ ਤੋਂ ਉਹ ਕੈਂਡੀਡੇਟ ਹੋ ਸਕਦੇ, ਹਾਈਪੋਥੈਟੀਕਲ ਗੱਲ ਹੈ ਇਹ।
ਜੀ ਜੀ।
ਤੀਜੀ ਗੱਲ ਆ ਜਾਂਦੀ ਹੈ ਕਿ ਬਲਕੌਰ ਸਿੰਘ ਹੋਣਾ ਨੇ ਕਦੇ ਵੀ ਇਹ ਇਨਕਾਰ ਨਹੀਂ ਕੀਤਾ ਕਿ ਮੈਂ ਚੋਣ ਨਹੀਂ ਲੜਨੀ।
ਹੂੰ ਜੀ।
ਤਾਂ ਜੇ ਬਲਕੌਰ ਸਿੰਘ ਚੋਣ ਲੜਨ ਦੀ ਗੱਲ ਹੈ ਤਾਂ ਦੋ ਹੀ ਕਨਸਟੀਟੂਐਂਸੀਆਂ ਸਮਝ ਆਉਂਦੀਆਂ, ਜਾਂ ਤਾਂ ਉਹ ਸੰਗਰੂਰੋਂ ਲੜਦੇ ਹੈ, ਦੂਜੀ ਕਨਸਟੀਟੂਐਂਸੀ ਬਠਿੰਡਾ ਜਿੱਥੇ ਉਹਨਾਂ ਦਾ ਆਪਣਾ ਹਲਕਾ ਪੈਂਦਾ, ਜਿੱਥੇ ਮਾਨਸਾ ਦੇ ਉਹ ਰਹਿਣ ਵਾਲੇ ਨੇ, ਜੇ ਉਹ ਲੜਦੇ ਫਿਰ ਹਾਈਪੋਥੈਟੀਕਲ ਗੱਲ ਹੈ।
ਜੀ। ਹੂੰ ਜੀ।
ਇਸ ਪੂਰੇ ਸਿਨੈਰੀਓ ਦੇ ਵਿੱਚ ਚੌਥਾ ਵੱਡਾ ਚਿਹਰਾ ਜਿਹੜਾ ਆਇਆ ਉਹ ਲੱਖਾ ਸਿਧਾਣਾ ਦੇ ਰੂਪ ਦੇ ਵਿੱਚ ਬਠਿੰਡਾ ਨਜ਼ਰ ਆਉਂਦਾ।
ਹੂੰ
ਹਰਸਿਮਰਤ ਬਾਦਲ ਅਕਾਲੀ ਦਲ ਦੇ ਨੇ, ਜੇ ਉਹ ਛੱਡ ਕੇ ਫਿਰੋਜ਼ਪੁਰ ਵੀ ਚਲੇ ਜਾਂਦੇ, ਇਹ ਵੀ ਚਰਚਾ ਇੱਕ ਕਿ ਹਰਸਿਮਰਤ ਬਾਦਲ ਸ਼ਾਇਦ ਇਸ ਵਾਰੀ ਵੀ ਬਠਿੰਡਿਓਂ ਨਾ ਲੜਨੋਂ ਫਿਰੋਜ਼ਪੁਰ ਚਲੇ ਜਾਣ, ਜਿੱਥੋਂ ਸੁਖਬੀਰ ਬਾਦਲ ਐਮਪੀ ਨੇ।
ਜੀ। ਜੀ।
ਹੁਣ ਇਸ ਸਾਰੀ ਗੱਲ ਨੂੰ ਹਾਈਪੋਥੈਟੀਕਲੀ ਦੇਖਿਆ ਜਾਵੇ ਤਾਂ ਇਸ ਪੂਰੇ ਇਨਸੀਡੈਂਟ ਦਾ ਔਰ ਸੀਰੀਜ਼ ਆਫ ਇਨਸੀਡੈਂਟ ਦੇ ਵਿੱਚ ਸਭ ਤੋਂ ਵੱਡਾ ਫਾਇਦਾ ਕਿਹਨੂੰ ਹੋਇਆ ਤੇ ਸਭ ਤੋਂ ਵੱਡਾ ਨੁਕਸਾਨ ਕਿਹਨੂੰ ਹੋਇਆ ਪੋਲੀਟੀਕਲੀ
ਹੂੰ
ਐਜ਼ ਆਫ ਨਾਓ? ਕਿਉਂਕਿ ਸਿਆਸਤ ਇੱਕ ਦਿਨ ਦੀ ਖੇਡਣੀ ਔਰ ਅਖੀਰਲੇ ਰਿਜ਼ਲਟ ਤੱਕ ਕੁਝ ਨਹੀਂ ਪਤਾ ਹੁੰਦਾ ਕਿ ਗੱਲ ਕਿੱਧਰ ਨੂੰ ਗਈ।
ਜੀ।
ਜੋੜ ਘਟਾ ਤੇ ਥਾਟ ਹਰੇਕ ਦਾ ਹੁੰਦਾ, ਉਹ ਪਾਰ ਵੀ ਲੰਘਦੀ ਗੱਲ ਤੇ ਉਹ ਡੁੱਬ ਵੀ ਜਾਂਦੀ ਹੈ ਬੇੜੀ।
ਜੀ।
ਲੱਖਾ ਸਿਧਾਣਾ ਜਦੋਂ ਆਪਦੀ ਸ਼ੁਰੂ ਕਰਦੇ ਆ ਪੰਜਾਬ ਬਚਾਓ ਯਾਤਰਾ, ਤਾਂ ਪਹਿਲੇ ਦਿਨਾਂ ਦੇ ਵਿੱਚ ਉਸ ਯਾਤਰਾ ਦੇ ਤੁਸੀਂ ਜਿੱਥੇ ਭਾਨਾ ਸਿੱਧੂ ਵੀ ਮੌਜੂਦ ਹੈ, ਉਹਦੀਆਂ ਵੀਡੀਓਜ਼ ਉਹਨਾਂ ਦੇ ਪੇਜਾਂ ਤੇ ਪਈਆਂ, ਤਾਂ ਉੱਥੇ ਪਿੰਡਾਂ ਦੇ ਵਿੱਚ ਕੋਈ ਬਹੁਤ ਵੱਡੇ ਪੱਧਰ ਦਾ ਇਕੱਠ ਨਹੀਂ ਹੋਇਆ।
ਹੂੰ ਨਹੀਂ ਹੈਗਾ ਜੀ।
ਇਹ ਵੀ ਨਹੀਂ ਹੋਇਆ ਕਿ ਲੋਕ ਨਹੀਂ ਆਏ, ਇਹ ਵੀ ਨਹੀਂ ਹੋਇਆ ਕਿ ਲੋਕ ਨਹੀਂ ਆਏ, ਪਰ ਇਹ ਵੀ ਨਹੀਂ ਹੋਇਆ ਕਿ ਬਹੁਤ, ਜਿਵੇਂ ਭਗਵੰਤ ਮਾਨ ਦੋ ਹਜ਼ਾਰ ਸਤਾਰਾਂ 'ਚ ਕਿਸੇ ਵੇਲੇ ਰੈਲੀਆਂ ਕਰਦੇ ਸੀ ਤਾਂ ਇਕੱਠ ਦੇਖਣ ਨੂੰ ਮਿਲਦੇ ਹੁੰਦੇ ਸੀ, ਉਹ ਗੱਲ ਵੀ ਨਹੀਂ ਹੋਈ।
ਜੀ। ਹੂੰ ਜੀ।
ਦੂਜੇ ਪਾਸੇ ਭਾਨਾ ਸਿੱਧੂ ਦਾ ਐਪੀਸੋਡ ਹੁੰਦਾ ਤੇ ਫਿਰ ਆਉਂਦੀ ਹੈ ਕੋਟ ਦੁੰਨੇ ਦੇ ਇਕੱਠ ਦੀ ਗੱਲ।
ਇਕੱਠ ਦੀ ਗੱਲ। ਹੂੰ
ਉੱਥੇ ਇਕੱਠ ਸੋਚ ਤੋਂ ਪਰੇ ਹੋ ਜਾਂਦਾ।
ਜੀ।
ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਹਰ ਰੋਜ਼ ਸੁਰਖੀਆਂ 'ਚ ਹੈ ਲੱਖਾ ਸਿਧਾਣਾ,
ਹੂੰ
ਚਾਹੇ ਉਹ ਨੈਗੇਟਿਵ ਹੈ ਚਾਹੇ ਉਹ ਪੋਜ਼ਿਟਿਵ ਹੈ। ਇਨ ਦਾ ਮੀਨਵਾਈਲ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਸ਼ੁਰੂ ਹੋ ਜਾਂਦੀ ਹੈ।
ਜੀ।
ਅਕਾਲੀ ਦਲ ਨੂੰ ਇਸ ਯਾਤਰਾ ਦੀ ਬੜੀ ਲੋੜ ਸੀ।
ਜੀ।
ਅਕਾਲੀ ਦਲ ਲੋਕ ਸਭਾ ਚੋਣਾਂ 'ਚ ਬੀਜੇਪੀ ਦੇ ਨਾਲ ਜਾ ਰਿਹਾ ਹੈ, ਇਕੱਲਾ ਜਾ ਰਿਹਾ ਹੈ। ਇਸ ਸਾਰੇ ਥਾਟ 'ਚ ਅਕਾਲੀ ਦਲ ਜਿਹੜਾ ਹੈ ਉਹ ਇਸ ਯਾਤਰਾ ਨੂੰ ਆਪਦੀ ਰਿਵਾਈਵਲ ਦੀ ਸ਼ੁਰੂਆਤ ਦੇ ਵੱਲ ਲੈ ਕੇ ਜਾ ਰਿਹਾ ਸੀ।
ਹੂੰ
ਹੁਣ ਤੁਸੀਂ ਦੋਨਾਂ ਗੱਲਾਂ ਨੂੰ ਪੈਰਲਲ ਰੱਖ ਲਓ, ਲੱਖਾ ਸਿਧਾਣਾ ਨੈਗੇਟਿਵ ਜਾਂ ਪੋਜ਼ਿਟਿਵ ਤੇ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ।
ਜੀ। ਹੂੰ ਜੀ।
ਮੈਂ ਤੁਹਾਨੂੰ ਪੁੱਛ ਲੈਣਾ ਵੀ ਤੁਹਾਨੂੰ ਜ਼ਿਆਦਾ ਸੋਸ਼ਲ ਮੀਡੀਆ ਤੇ ਕੀ ਨਜ਼ਰ ਆ ਰਿਹਾ?
ਲੱਖਾ ਸਿਧਾਣਾ ਜ਼ਿਆਦਾ ਨਜ਼ਰ।
ਲੱਖਾ ਸਿਧਾਣਾ ਨਜ਼ਰ ਆ ਰਿਹਾ।
ਜੀ।
ਤਾਂ ਅਸੀਂ ਜੇ ਬਿਲਕੁਲ ਨਿਊਟਰਲ ਹੋ ਕੇ ਇਹ ਗੱਲ ਕਰੀਏ, ਜਿਵੇਂ ਮੈਥ ਦੇ ਵਿੱਚ ਜਦੋਂ ਕੋਈ ਉਹ ਜਿਹੜਾ ਹੁੰਦੇ ਆ ਉਹ ਸੋਲਵ ਕਰਦੇ ਆ, L H S is equal to R H S, ਉਹਦੇ 'ਚ ਇੱਕ ਉਹ ਹੁੰਦਾ ਹੈ ਨਾ, left hand side is equal to right hand side.
ਹੂੰ ਜੀ।
ਤਾਂ ਇੱਥੇ ਲੈਫਟ ਹੈਂਡ ਸਾਈਡ ਜਿਹੜੀ ਹੈ ਉਹ ਭਾਰੂ ਹੈ, ਰਾਈਟ ਹੈਂਡ ਸਾਈਡ ਬਹੁਤ ਥੱਲੇ ਰਹਿ ਗਈ।
ਜੀ।
ਮਤਲਬ ਕਿ ਲੱਖਾ ਸਿਧਾਣਾ ਜਿਸ ਸਪੋਰਟ ਦੇ ਨਾਲ ਵੋਟ ਪੈਣੀ ਨਹੀਂ ਪੈਣੀ ਮੈਨੂੰ ਨਹੀਂ ਪਤਾ, ਇਹ ਬਾਅਦ ਦੀਆਂ ਗੱਲਾਂ ਨੇ, ਇਹ ਬਹੁਤ ਵੱਡੇ ਵੱਡੇ ਲੋਕ ਜਿੱਤੇ ਹਾਰੇ, ਜਿੱਤ ਵੀ ਜਾਂਦੇ ਆ ਖਿਡਾਰੀ, ਹਾਰ ਵੀ ਜਾਂਦੇ ਨੇ, ਉਹ ਇੱਕ ਵੱਖਰੀ ਗੱਲ ਹੈ।
ਹੂੰ ਜੀ।
ਪਰ ਅੱਜ ਚਰਚਾ ਦੇ ਵਿੱਚ ਜਿਹੜਾ ਸੀ ਸਭ ਤੋਂ ਵੱਡਾ ਅਕਾਲੀ ਦਲ ਨੂੰ ਇਹਦੇ 'ਚ ਲਾਸ ਹੋਇਆ ਕਿ ਇਸ ਇਨਸੀਡੈਂਟ ਨੇ ਅਕਾਲੀ ਦਲ ਦੀ ਉਸ ਵੱਡੀ ਯਾਤਰਾ ਜਿਹਦੇ 'ਚ ਬਹੁਤ ਵੱਡੇ ਇਕੱਠ ਹੋ ਰਹੇ ਆ, ਮੈਂ ਇੱਥੇ ਕੋਟ ਕਰਨੀ ਚਾਹੁੰਦਾ ਇਹ ਗੱਲ ਤੁਹਾਨੂੰ, ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ 'ਚ ਵੱਡੇ ਇਕੱਠ ਹੋ ਰਹੇ ਆ, ਪਰ ਜਿਸ ਲੈਵਲ ਤੇ ਉਹ ਯਾਤਰਾ ਪਹੁੰਚਣੀ ਚਾਹੀਦੀ ਸੀਗੀ ਘਰਾਂ ਘਰਾਂ ਤੱਕ ਉਹ ਨਹੀਂ ਪਹੁੰਚ ਸਕੀ।
ਹੂੰ ਜੀ। ਹੂੰ ਜੀ।
ਇੱਕ ਤਾਂ ਇਹ ਹੋ ਗਿਆ ਕਿ ਇਹ ਮੁੱਦਾ ਉਸ ਗੱਲ ਨੂੰ ਖਾ ਗਿਆ।
ਹੂੰ
ਹੁਣ ਉਹਦਾ ਬੈਨੀਫਿਟ ਲੱਖਾ ਸਿਧਾਣਾ ਨੂੰ ਤਾਂ ਹੈ ਹੀ ਹੈ, ਉਹ ਨੈਗੇਟਿਵਲੀ ਜਾਂ ਪੋਜ਼ਿਟਿਵਲੀ ਮਸ਼ਹੂਰ ਹੋ ਰਿਹਾ, ਪਰ ਉਹਦਾ ਬੈਨੀਫਿਟ ਮੌਜੂਦਾ ਸਰਕਾਰ ਨੂੰ ਵੀ ਹੋਇਆ ਕਿ ਸਰਕਾਰ ਵੀ ਨਹੀਂ ਚਾਹੁੰਦੀ ਕਿ ਅਕਾਲੀ ਦਲ ਦੁਬਾਰਾ ਉੱਠੇ।
ਜੀ। ਸਰਕਾਰ ਨੂੰ। ਜੀ।
ਸਰਕਾਰ ਨੂੰ ਬਹੁਤ ਸੂਟ ਕਰ ਰਿਹਾ ਕਿ ਅਕਾਲੀ ਦਲ ਪੂਰੇ ਪੰਜਾਬ 'ਚ ਵੱਡੀ ਹੋਣ ਨਾਲੋਂ ਲੱਖੇ ਦਾ ਮੁੱਦਾ ਚੱਲਦਾ ਰਹੇ, ਅਕਾਲੀ ਇਹ ਸਰਕਾਰ ਨੂੰ ਬਹੁਤ ਸੂਟ ਕਰਦਾ।
ਇਹ ਵੱਡਾ ਰਹੇ ਜੀ। ਹੂੰ
ਇਹ ਵੀ ਇੱਕ ਮਸਲਾ ਹੈ ਕਿ ਛੇ ਦਿਨ ਦਾ ਸਮਾਂ ਜਿਹੜਾ, ਜਿਹੜੀ ਮੈਨੂੰ ਸਮਝ ਆ ਰਹੀ ਹੈ ਕਿ ਛੇ ਦਿਨ ਦਾ ਸਮਾਂ ਕਿਉਂ ਲਿਆ ਗਿਆ, ਫਿਰ ਛੇ ਦਿਨ ਦੇ ਸਮੇਂ ਦਾ ਅਪਰੂਵਲ ਕਿਉਂ।
ਜੀ।
ਹੁਣ ਗੱਲਾਂ ਇਹ ਸਾਰੀਆਂ ਆ ਗਈਆਂ ਜਿੱਥੇ ਉਸ ਦਿਨ ਤੋਂ ਬਾਅਦ ਜਿਹੜਾ ਕੋਟਦੁੰਨੇ ਦੇ ਇਕੱਠ ਤੋਂ ਬਾਅਦ ਫਿਰ ਕਾਲ ਦਿੱਤੀ ਗਈ, ਫਿਰ ਉਸ ਕਾਲ ਦੇ ਵਿੱਚ ਆਗੂ ਡਿਟੇਨ ਹੁੰਦੇ ਆ।
ਹੂੰ। ਜੀ।
ਉੱਥੇ ਵੱਡਾ ਆਗੂ ਕੋਈ ਵੀ ਨਹੀਂ ਆਇਆ, ਸੁਖਪਾਲ ਖਹਿਰਾ ਉੱਥੇ ਨਹੀਂ ਆਇਆ, ਸਿਮਰਨਜੀਤ ਮਾਨ ਉੱਥੇ ਨਹੀਂ ਆਏ, ਚਰਨਜੀਤ ਚੰਨੀ ਉੱਥੇ ਨਹੀਂ ਆਏ,
ਹੂੰ। ਜੀ। ਹੂੰ।
ਸਾਰੇ ਆਗੂ ਰੋਕੇ ਗਏ। ਤੇ lakhasidhana ਭਾਵੇਂ ਇਹ ਲੱਖਾ ਡਿਫੈਂਡ ਕਰਦਾ ਵੀ ਉਹਦੇ ਵੀ ਇਹ ਕੋਈ ਰਲੀ ਮਿਲੀ ਗੱਲ ਨਹੀਂ ਹੈਗੀ,
ਜੀ।
ਵੀ ਲੱਖੇ ਤੇ ਇਹ ਸਵਾਲ ਉੱਠ ਗਿਆ ਵੀ ਲੱਖਾ ਕਿਵੇਂ ਪਹੁੰਚ ਗਿਆ, ਤੇ ਲੱਖਾ ਕਹਿੰਦਾ ਵੀ ਮੈਂ ਆਪਦੇ ਗਨਮੈਨ ਫਲਾਨੇ ਬੰਦੇ ਦੇ ਘਰੇ ਛੱਡ ਗਿਆ ਸੀ, ਮੈਨੂੰ ਪਤਾ ਸੀ ਮੈਂ ਪੁਰਾਣਾ ਘਾਗ ਬੰਦਾ, ਮੈਂ ਪਹੁੰਚ ਗਿਆ।
ਬਾਕੀ ਸਾਰੇ ਡਿਟੇਨ ਕੀਤੇ ਹੋਏ ਆ। ਹੂੰ।
ਹੁਣ ਇੱਥੇ ਗੱਲ ਨੂੰ ਇੱਕ ਸਮਝਿਆ ਜਾਵੇ, ਇੱਕ ਮਿੰਟ ਵਾਸਤੇ ਲੱਖੇ ਤੇ ਕੋਈ ਵੀ ਸ਼ੱਕ ਨਾ ਕਰੋ ਵੀ ਲੱਖਾ ਕਿਤੇ ਸਰਕਾਰ ਨਾਲ ਰਲਿਆ ਜਾਂ ਲੱਖੇ ਨੇ ਰਲ ਮਿਲ ਕੇ ਕੁਝ ਕਰ ਲਿਆ।
ਜੀ।
ਇੱਥੇ ਸਰਕਾਰ ਦੇ ਪੁਆਇੰਟ ਆਫ View ਤੋਂ ਸੋਚੋ ਗੱਲ।
ਹੂੰ।
ਸਰਕਾਰ ਨੇ ਨਾ ਚਰਨਜੀਤ ਚੰਨੀ ਨੂੰ ਸਿਆਸਤ ਕਰਨ ਦਿੱਤੀ ਉੱਥੇ ਜਾ ਕੇ, ਨਾ ਸਿਮਰਨਜੀਤ ਮਾਨ ਨੂੰ ਕਰਨ ਦਿੱਤੀ, ਨਾ ਹੀ ਸਰਕਾਰ ਨੇ।
ਜੀ।
ਮੈਂ ਫਿਰ ਕਹਿ ਰਿਹਾ, ਤੁਸੀਂ ਇੱਕ ਪਾਸੇ ਇਹ ਸੋਚ ਲਓ ਕਿ ਲੱਖਾ ਰਲਿਆ ਨਹੀਂ ਹੈ, ਲੱਖਾ ਨੂੰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਮੰਨ ਲਿਆ ਜਾਵੇ ਜੇ ਤਾਂ ਨਾ ਤਾਂ ਚੰਨੀ ਪਹੁੰਚਿਆ, ਨਾ ਖਹਿਰਾ ਪਹੁੰਚਿਆ, ਨਾ ਸਿਮਰਨਜੀਤ ਮਾਨ ਪਹੁੰਚਿਆ, ਕੱਲਾ ਇਹ ਹੋ ਸਕਦਾ ਲੱਖਾ ਪਹੁੰਚਣ ਦਿੱਤਾ ਗਿਆ ਹੋਵੇ ਸਰਕਾਰ ਨੇ।
ਹੂੰ। ਜੀ। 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 ਲੱਖਾ ਪਹੁੰਚਿਆ। ਹੂੰ। ਹੂੰ।
ਲੱਖਾ ਕਹਿ ਰਿਹਾ ਨਾ ਮੈਂ ਪਹੁੰਚਿਆ, ਹੋ ਸਕਦਾ ਸਰਕਾਰ ਚਾਹੁੰਦੀ ਹੋਵੇ ਵੀ ਕੱਲਾ ਲੱਖਾ ਹੀ ਪਹੁੰਚ ਜੇ ਉੱਥੇ, ਤਾਂ ਲੱਖਾ ਪਹੁੰਚਦਾ ਹੈ।
ਜੀ।
ਹੁਣ ਉਸ ਤੋਂ ਬਾਅਦ ਕੀ ਹੁੰਦਾ, ਲੱਖੇ ਦੇ ਉੱਤੇ ਕੁਐਸਚਨ ਮਾਰਕ ਆਣੇ ਸ਼ੁਰੂ ਹੋ ਗਏ, ਸਵਾਲ ਖੜੇ ਹੋ ਗਏ, ਇਹ ਕਿਵੇਂ ਪਹੁੰਚ ਗਿਆ, ਗਨਮੈਨ ਨਾਲ ਹੁੰਦੇ, ਉਹ ਕਹਿੰਦਾ ਗਨਮੈਨ ਤਾਂ ਮੈਂ ਛੱਡ ਗਿਆ ਸੀ।
ਹੂੰ। ਜੀ। ਹੂੰ। ਜੀ।
ਯਕੀਨ ਮੰਨ ਲਿਆ ਜਾਵੇ ਇਸ ਗੱਲ ਤੇ ਵੀ ਛੱਡ ਗਿਆ, ਪਹੁੰਚ ਗਿਆ।
ਵੀ ਛੱਡ ਗਿਆ। ਹਾਂ। ਹੂੰ।
ਉਦੋਂ ਬਾਅਦ ਨਾਲ ਦੀ ਨਾਲ ਜਦੋਂ ਇਹ ਸਵਾਲ ਉੱਠਦਾ, ਲੱਖਾ ਮੀਡੀਆ ਦੇ ਵਿੱਚ ਇੰਟਰਵਿਊਆਂ ਦਿੰਦਾ ਤੇ ਨਾਲ ਦੀ ਨਾਲ ਉਸੇ ਤਰੀਕ ਦਾ ਪੰਜ ਤਰੀਕ ਦਾ ਇੱਕ ਪਰਚਾ ਵਾਇਰਲ ਕਰ ਦਿੱਤਾ ਜਾਂਦਾ ਹੈ।
ਹੂੰ। ਜੀ।
ਹੁਣ ਦੇਖੋ ਕਿੱਡੀ ਵਿਉਂਤਬੰਦੀ ਇਹਦੇ 'ਚ।
ਜੀ।
ਜਿਸ ਵੇਲੇ ਲੱਖੇ ਦੇ ਉੱਤੇ ਕੁਐਸਚਨ ਮਾਰਕ ਖੜੇ ਹੋਏ, ਉਸ ਵੇਲੇ ਉਹ ਪਰਚਾ ਸਾਹਮਣੇ ਆ ਗਿਆ। ਇਹਦਾ ਮਤਲਬ ਕਿ ਉਹ ਪਰਚਾ ਇਹ ਡਿਫਾਈਨ ਕਰ ਰਿਹਾ ਵੀ ਦੇਖੋ ਸਰਕਾਰ ਨੇ ਹੋਰ ਕਿੱਡਾ ਵੱਡਾ ਤਸ਼ੱਦਦ ਕੀਤਾ।
ਹੂੰ। ਜੀ।
ਹੁਣ ਇੱਥੇ ਫਿਰ ਮੰਨ ਲਓ ਵੀ ਲੱਖਾ ਕਿਤੇ ਗਲਤ ਨਹੀਂ ਹੈਗਾ, ਹਾਈਪੋਥੈਟੀਕਲ ਗੱਲ ਹੈ ਇੱਥੇ, ਮੰਨ ਲਓ ਤੁਸੀਂ ਵੀ ਲੱਖੇ ਨੇ ਕੁਝ ਨਹੀਂ ਕੀਤਾ, ਤੁਸੀਂ ਸਿਰਫ ਸਰਕਾਰ ਦੇ ਪੁਆਇੰਟ ਆਫ View ਤੋਂ ਜੇ ਸੋਚਦੇ ਹੋ, ਕਿਉਂਕਿ ਹੁਣ ਲੋਕ ਇਸ ਪੱਖ 'ਚ ਵੰਡੇ ਨਾ, ਅਸਲ 'ਚ ਲੋਕ ਧਾਰਾ ਨਾਲ ਚੱਲਦੇ ਨਾ, ਸੌ ਕਮੈਂਟ ਹੈ, ਨੱਬੇ ਜੇ ਫੇਵਰ ਹੈ, ਅਗਲਾ ਪੱਤਰਕਾਰ ਵੀ ਅੱਜ ਕੱਲ੍ਹ ਐਂ ਕਰੀ ਜਾਂਦੇ।
ਮੰਨਣਾ ਆਪਾਂ ਬਸ। ਹਾਂ ਜੀ। ਜੀ। ਹੂੰ।
ਮੈਂ ਦਾਦ ਦਿੰਦਾ, ਮੁੰਡੇ ਦੋ ਤਿੰਨ ਬਹੁਤ ਸੋਹਣੇ ਲੌਜੀਕਲੀ ਉਹਨਾਂ ਨੇ ਗੱਲਾਂ ਕੀਤੀਆਂ ਨੇ, ਇਸ ਪੱਖ ਦਾ ਦੂਜਾ ਪੱਖ ਵੀ ਰੱਖਿਆ।
ਜੀ।
ਹੁਣ ਮਾਹੌਲ ਤਾਂ ਇਹ ਬਣਿਆ, ਭਾਵੇਂ ਕੋਈ ਵੀ ਧਿਰ ਹੈ ਨਾ ਅੱਜ, ਜੇ ਤੁਸੀਂ ਉਹਦਾ ਕ੍ਰਿਟਿਸਿਜ਼ਮ ਕਰਦੇ ਹੋ ਜਾਂ ਤਾਂ ਉਹ ਤੁਹਾਡੇ ਗਲ ਪੈਣ ਨੂੰ ਜਾਂਦੇ ਹੈ, ਜੇ ਸਰਕਾਰ ਹੈ ਤਾਂ ਉਹ ਪਰਚੇ ਦਿੰਦੀ ਹੈ, ਪੁਲਿਸ ਤੋਂ ਕਟਾ ਦੂਗੀ, ਜੇ ਸਰਕਾਰ 'ਚ ਨਹੀਂ ਹੈ ਤਾਂ ਉਹ ਉਹ ਵੱਡਾ ਲਕੀਰ ਖਿੱਚ ਲੈਂਦੇ ਆ ਵੀ ਇਹਨਾਂ ਨਾਲ ਤਾਂ ਗੱਲ ਨਹੀਂ ਕਰਨੀ ਅਸੀਂ, ਜਾਂ ਤਾਂ ਗੱਲ ਨਹੀਂ ਕਰਨੀ।
ਜੀ ਜੀ। ਹੂੰ ਹੂੰ ਜੀ।
ਡਰ ਵੀ ਹੁੰਦਾ ਨਾ, ਜਿਹੜੇ ਤਾਂ ਪਤਾ ਹੈ ਵੀ ਸਵਾਲ ਹੀ ਉਹ ਪੁੱਛਣੇ ਆ ਵੀ ਜਿਹੜੇ ਫੇਵਰ ਦੇ ਹੈ, ਤੇ ਉਹ ਪੁੱਛੀ ਇਹ ਪੰਜਾਬ ਚੋਂ ਤਾਂ ਬਾਅਦ ਚ ਬਚਾਵਾਂਗੇ, ਪਹਿਲਾਂ ਤਾਂ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਗੱਲਾਂ ਕਰ ਲਈਏ ਨਾ ਆਪਾਂ।
ਹੂੰ ਜੀ, ਜੀ।
ਦੂਜਾ ਪੋਲੀਟੀਸ਼ੀਅਨਾਂ 'ਚ ਵੀ ਹੈ ਇਹ, ਪੋਲੀਟੀਸ਼ੀਅਨ ਦੇ ਨੇੜੇ ਤੇੜੇ ਦੇ ਜਿਹੜੇ ਬੰਦੇ, ਮੈਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ, ਉਹ ਕਦੇ ਨਹੀਂ ਚਾਹੁੰਦੇ ਹੁੰਦੇ ਵੀ ਇਸ ਤਰੀਕੇ ਦਾ ਫੈਲਾਅ ਹੋ ਜੇ, ਉਹ ਆਪਦੇ ਨਿੱਜੀ ਕੱਢੀ ਜਾਂਦੇ ਆ ਬੈਠੇ।
ਹੂੰ ਹੂੰ
ਮੈਂ ਵਾਪਸ ਇਸ ਗੱਲ ਨੂੰ ਕੰਪਲੀਟ ਕਰਦਾ, ਖੈਰ ਇਹ ਆਪਾਂ ਹੋਰ ਪਾਸੇ ਲੈ ਕੇ ਜਾ ਰਹੇ ਹਾਂ ਗੱਲ ਨੂੰ।
ਜੀ।
ਤਾਂ ਇਹਦਾ ਵੀ ਜਿਹੜਾ ਪਰਚਾ ਵੀ ਬਾਹਰ ਆਇਆ, ਫਿਰ ਫਿਰ ਇੱਕਦਮ ਚਰਚਾ ਪੂਰੇ ਪੰਜਾਬ ਦੇ ਵਿੱਚ ਦੁਬਾਰਾ ਛਿੜ ਪਈ, ਵੱਡੇ ਪੱਧਰ ਤੇ ਇੰਟਰਵਿਊਆਂ ਹੋਣ ਲੱਗ ਗਈਆਂ
ਹੂੰ ਜਿਨ੍ਹਾਂ ਦੇ ਪਰਚੇ ਹੋਏ ਹੂੰ
ਵੀ ਮਤਲਬ ਇਹ ਤਾਂ ਸਰਕਾਰ ਬਹੁਤ ਧੱਕਾ ਕਰਤਾ, ਕਿੱਥੇ ਤਾਂ ਕੈਂਸਲ ਕਰਨੇ ਸੀ, ਕਿੱਥੇ ਬਾਕੀਆਂ ਦੇ ਵੀ ਪਰਚੇ ਕਰਤੇ।
ਜੀ। ਹੂੰ
ਲੋਕ ਇਸ ਗੱਲ 'ਚ ਉਲਝੇ ਹੋਏ, ਇੰਨਾ ਕੀ ਸੋਚਦੇ ਪਏ ਤੇ ਇੱਥੋਂ ਤੱਕ ਹੀ ਸੀਮਤ ਉਲਝੇ ਹੋਏ ਆ।
ਹੂੰ
ਇਸ ਤੋਂ ਬਿਯੋਂਡ ਕਿੱਥੋਂ ਕਹਾਣੀ ਨਰੇਟ ਹੋ ਰਹੀ ਹੈ ਉਹ ਤਾਂ ਕੋਈ ਸੋਚ ਹੀ ਨਹੀਂ ਰਿਹਾ ਵੀ ਜਿਹੜਾ ਪਰਚਾ ਚਾਰ ਦਿਨ ਬਾਹਰ ਨਹੀਂ ਆਇਆ ਸੀ ਹੁਣ ਕਿਉਂ ਬਾਹਰ ਆ ਗਿਆ ਉਹ।
ਹੂੰ
ਹੁਣ ਗੱਲ ਸਵਾਲ ਅਗਲਾ ਇਹ ਆ ਜਾਂਦਾ ਕਿ ਭਾਨਾ ਸਿੱਧੂ ਰਿਹਾ ਹੋਊਗਾ ਕਿ ਨਹੀਂ ਹੋ। ਤੁਸੀਂ ਜਿਹੜੀ ਗੱਲ ਮੈਨੂੰ ਪਹਿਲਾਂ ਪੁੱਛੀ ਹੈ,
ਜੀ। ਹੂੰ
ਭਾਨਾ ਸਿੱਧੂ ਰਿਹਾ ਹੋ ਜਾਂਦਾ ਜਾਂ ਨਹੀਂ ਹੋ ਜਾਂਦਾ, ਜਿਸ ਮੋਟਿਵ ਲਈ ਮੈਨੂੰ ਲੱਗਦਾ ਕਿ ਸਾਰੀ ਵਿਉਂਤਬੰਦੀ ਜਿੱਥੋਂ ਵੀ ਘੜੀ ਗਈ ਹੈ ਬਹਿ ਕੇ, ਉਹ ਪੂਰਾ ਹੋ ਚੁੱਕਿਆ, ਉਹ ਕੰਪਲੀਟਡ ਹੈ।
ਹੂੰ ਜੀ।
ਉਹ ਪੂਰਾ ਨੈਰੇਟਿਵ ਸਿਰਜਿਆ ਗਿਆ, ਉਹਨੂੰ ਵੱਡਾ ਕਰ ਲਿਆ ਗਿਆ, ਉਹਦੇ 'ਚ ਸਾਰੇ ਫਾਲ ਕਰ ਗਏ, ਕਿਸੇ ਨੂੰ ਕੋਈ ਸਮਝ ਨਹੀਂ ਆਈ। ਹੁਣ ਆ ਲੱਖੇ ਦੇ ਨਾਲ ਤੁਰਨ ਵਾਲੇ ਲੱਖੇ ਦੇ ਸਵਾਲ ਕਰੀ ਜਾਂਦੇ ਆ, ਝੋਟਾ ਵੀ ਇੰਟਰਵਿਊਜ਼ ਦੇ ਰਿਹਾ। ਅੱਜ ਇੱਕ ਹੋਰ ਮੈਂ ਕਿਸਾਨ ਆਗੂ ਦੀ ਇੰਟਰਵਿਊ ਸੁਣੀ ਜਾਂਦਾ ਸੀ, ਉਹ ਵੀ ਕਹੀ ਜਾਂਦਾ ਸਾਨੂੰ ਤਾਂ ਪਤਾ ਨਹੀਂ ਲੱਗਿਆ।
ਹੂੰ
ਅਕਾਲੀ ਦਲ ਦੀ ਯਾਤਰਾ ਵੀ ਜ਼ੀਰੋ ਹੋ ਗਈ,
ਜੀ।
ਲੱਖਾ ਵੀ ਸ਼ੱਕੀ ਕਰਤਾ।
ਹੂੰ ਸਾਰਾ ਕੁਝ ਸ਼ੱਕੀ ਹੋ ਗਿਆ।
ਦੇਖੋ ਤੁਸੀਂ ਸਿਆਸਤ ਦੇਖੋ ਨਾ, ਜਿਸ ਲੱਖੇ ਪਿੱਛੇ ਦਸ ਦਿਨ ਪਹਿਲਾਂ ਲੋਕ ਮਰ ਕੇ ਜਾ ਰਹੇ ਸੀ, ਅੱਜ ਉਹ ਸ਼ੱਕੀ ਕਰਤਾ,
ਹਾਂ, ਹੂੰ
ਯਾਤਰਾ ਜ਼ੀਰੋ ਕਰ ਲਈ।
ਜੀ।
ਇਹ ਜਿਹੜਾ ਉਸ ਦਿਨ ਪ੍ਰੋਟੈਸਟ ਕਰਾ ਵੀ ਲਿਆ ਤੇ ਖਤਮ ਵੀ ਕਰ ਲਿਆ, ਭਾਨਾ ਅੰਦਰ ਵੀ ਦੇ ਲਿਆ ਤੇ ਬਾਹਰ ਵੀ ਕੱਢ ਦੇਣਗੇ।
ਹੂੰ ਹਾਂ ਜੀ।
ਹੂੰ ਤੇ ਜਿਹੜਾ ਪੋਲੀਟੀਕਲ ਸਿਨੈਰੀਓ ਕ੍ਰੀਏਟ ਕਰਨਾ ਸੀ ਦੋਨਾਂ ਕਨਸਟੀਟੂਐਂਸੀਆਂ ਦਾ, ਸੰਗਰੂਰ ਦਾ ਤੇ ਬਠਿੰਡੇ ਦਾ, ਉਹ ਵੀ ਕ੍ਰੀਏਟ ਹੋ ਗਿਆ।
ਹੂੰ ਉਹ ਵੀ ਕ੍ਰੀਏਟ ਹੋ ਗਿਆ ਜੀ।
ਹੁਣ ਇਹ ਲੋਕਾਂ ਤੇ ਹੈ ਵੀ ਜਿਹੜੀ ਗੱਲ ਮੈਂ ਹੁਣ ਕਹਿ ਕੇ ਹਟਿਆ ਇਹਦੇ ਤੇ ਵਿਚਾਰ ਕਰ ਲੈਣ ਵੀ ਕਿਹਨੇ ਕੀਤਾ, ਕੀ ਕੀਤਾ, ਕਿਵੇਂ ਕੀਤਾ, ਕਿੱਥੇ ਜੋੜਿਆ। ਹੁਣ ਸ਼ੁਰੂ ਤੋਂ ਐਂਡ ਤੇ ਨਾ ਆਇਓ, ਮੇਰੀ ਇਹ ਗੱਲ ਕੰਪਲੀਟ ਹੋਣ ਤੋਂ ਬਾਅਦ ਅੱਜ ਤੋਂ ਪਿੱਛੇ ਨੂੰ ਮੂਵ ਹੋਣਾ ਸ਼ੁਰੂ ਕਰ ਦਿਓ, ਇੱਕ ਇੱਕ ਚੀਜ਼ ਤੁਹਾਨੂੰ ਕਲੀਅਰ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਜੀ।
ਇਹ ਸਿਆਸਤ ਨੂੰ ਸਮਝਣਾ ਬਹੁਤ ਔਖਾ ਹੈ।
ਹੂੰ
ਤੁਹਾਨੂੰ ਨਹੀਂ ਹੈਰਾਨੀ ਦੀ ਗੱਲ ਹੋਈ ਕਿ ਜਿਹੜੇ ਚੈਨਲ ਸਰਕਾਰ ਦੀ ਬੋਲੀ ਬੋਲਦੇ ਆ, ਜਿਨ੍ਹਾਂ ਨੂੰ ਸਰਕਾਰ ਤੋਂ ਆਏ ਮਹੀਨੇ ਐਡ ਆਉਂਦੀ ਹੈ, ਫੰਡ ਆਉਂਦੇ ਆ ਜਿਨ੍ਹਾਂ ਦੇ ਐਡੀਟਰ ਸੈਕਟਰੀਏਟ ਹੀ ਬੈਠੇ ਰਹਿੰਦੇ, ਗੇੜੇ ਮਾਰਦੇ ਆ, ਉਹ ਵੀ ਭਾਨੇ ਸਿੱਧੂ ਦੀ ਕੋਟ ਦੁੰਨੇ ਵਾਲੀ ਹੱਕ 'ਚ ਰੈਲੀ ਬੜੀ ਵੱਡੀ ਪੱਧਰ ਤੇ ਚਲਾ ਗਏ।
ਜੀ, ਹੂੰ ਹਾਂ ਬਿਲਕੁਲ। ਹੂੰ
ਉਹ ਕਿਵੇਂ ਚਲਾ ਗਏ ਫਿਰ? ਉਹ ਤਾਂ ਇੱਕ ਮਿੰਟ ਤੋਂ ਪਹਿਲਾਂ ਫੋਨ ਆ ਜਾਂਦਾ ਵੀ ਆਹ ਚਲਾਉਣਾ ਮਿੱਤਰਾ ਤੇ ਆਹ ਨਹੀਂ ਚਲਾਉਣਾ।
ਜੀ।
ਤੁਹਾਨੂੰ ਨਹੀਂ ਹੈਰਾਨੀ ਹੁੰਦੀ ਕਿ ਜਿਹੜੇ ਆਜ਼ਾਦ ਮੀਡੀਆ ਦੇ ਨਾਂ ਤੇ ਪ੍ਰਧਾਨ ਲੋਕ ਸੀਗੇ, ਜਿਨ੍ਹਾਂ ਦੀਆਂ ਫਾਈਲਾਂ ਅੱਜ ਕੱਲ੍ਹ ਸੈਕਟਰੀਏਟ 'ਚ ਪਈਆਂ, ਐਡ ਵਾਲੀ ਅਪਰੂਵ ਹੋਣ ਲੱਗੀ ਹੈ, ਜਿਹੜੇ ਕੱਲ੍ਹ ਪਰਸੋਂ ਗੇੜਾ ਲਾ ਕੇ ਆਏ ਉੱਥੋਂ, ਉਹ ਬੋਲੇ ਹੀ ਨਹੀਂ।
ਹੂੰ ਜੀ ਹੂੰ <laughs> ਜੀ।
ਤੁਹਾਨੂੰ ਨਹੀਂ ਲੱਗਦਾ ਕਿ ਐਸੋਸੀਏਸ਼ਨਾਂ ਸ਼ਾਂਤ ਹੀ ਹੋ ਗਈਆਂ, ਚੁੱਪ ਹੀ ਹੋ ਗਈਆਂ?
ਹਾਂ, ਇਕੱਠੀਆਂ ਹੋਈਆਂ ਸੀਗੀਆਂ, ਜੀ।
ਤੁਹਾਨੂੰ ਨਹੀਂ ਲੱਗਦਾ ਕਿ ਲੱਖੇ ਸਾਰਾ ਦਿਨ ਲੱਖਾ ਲੱਖਾ ਕਰਨ ਵਾਲੇ ਲੱਖੇ ਤੇ ਹੀ ਸਵਾਲ ਖੜੇ ਕਰਨ ਲੱਗ ਗਏ?
ਹਾਂ।
ਮੈਨੂੰ ਇਹ ਲੱਗਦਾ ਕਿ ਅੱਜ ਬਹੁਤ ਸੌਖਾ ਹੈ ਕਿ ਲੱਖੇ ਸਿਧਾਣੇ ਨੂੰ ਟਾਰਗੇਟ ਕਰਕੇ ਉਹਦੇ ਤੇ ਸ਼ੱਕ ਕਰ ਲਓ
ਜੀ,
ਔਰ ਇਹ ਕਹਿ ਦਿਓ ਕਿ ਲੱਖਾ ਰਲ ਗਿਆ ਤੇ ਲੱਖੇ ਨੇ ਸਾਰੀ ਗੇਮ ਬਿਲਡ ਕਰ ਲਈ ਤੇ ਗਾਂਹ ਤੁਰ ਪੋ।
ਹੂੰ
ਇਹਨੂੰ ਵੱਡੇ ਕਨਸੈਪਟ 'ਚ ਸਮਝਣਾ ਪਊਗਾ।
ਜੀ।
ਇਹ ਵੀ ਨਹੀਂ ਹੈ ਕਿ ਲੱਖਾ ਕੋਈ ਰੱਬ ਹੈ ਤੇ ਲੱਖਾ ਕਰ ਨਹੀਂ ਸਕਦਾ ਇਹ ਚੀਜ਼ਾਂ, ਜਾਂ ਸਿਆਸਤਦਾਨ ਹੈ, ਜਿਵੇਂ ਭਗਵੰਤ ਮਾਨ ਹੈ ਉਵੇਂ ਲੱਖਾ, ਜਿਹਨੇ ਇਲੈਕਸ਼ਨ ਲੜਨਾ ਉਹ ਸਿਆਸਤਦਾਨ ਹੈ ਨਾ, ਸਮਾਜ ਸੇਵੀ ਥੋੜ੍ਹੀ ਹੈ ਉਹ।
ਜੀ ਸਿਆਸਤਦਾਨ ਜੀ।
ਪਰ ਇਹ ਵੀ ਤਾਂ ਹੈ ਕਿ ਸਥਾਪਿਤ ਧਿਰਾਂ ਕਦੇ ਨਵੇਂ ਬੰਦਿਆਂ ਨੂੰ ਤੇ ਆਜ਼ਾਦ ਬੰਦਿਆਂ ਨੂੰ
ਹੂੰ
ਸਿਸਟਮ 'ਚ ਆਉਣ ਨਹੀਂ ਦਿੰਦੀਆਂ ਹੁੰਦੀਆਂ।
ਜੀ।
ਲੋਕ ਘਰੇ ਬੈਠ ਕੇ ਵੀ ਕਚੀਚੀ ਲਈ ਜਾਂਦੇ ਆ, ਇਹ ਕਿਵੇਂ, ਐ ਕਿਵੇਂ, ਇਹ ਕਿਵੇਂ, ਅੱਛਾ ਦੇਖਾਂਗੇ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਬਹੁਤ ਸੋਚ ਕੇ, ਵਿਚਾਰ ਕੇ, ਸਮਝ ਕੇ ਜ਼ਿੰਦਗੀ 'ਚ ਕੋਈ ਵੀ ਫੈਸਲਾ, ਖਾਸ ਤੌਰ ਤੇ ਧਰਨੇ, ਕੌਲਾਂ, ਹੁਣ ਕਿਸਾਨਾਂ ਨੇ ਤੇਰਾਂ ਨੂੰ ਜਾਣਾ ਹੈ।
ਹੂੰ
ਪਹਿਲਾਂ ਜਿਹੜੇ ਸੱਤ ਸੌ ਮਰੇ ਉਹਨਾਂ ਦੇ ਪਰਿਵਾਰ ਨੂੰ ਕਿਸੇ ਨੇ ਅੱਜ ਤੱਕ, ਭਗਤਾ ਜੀ ਦੱਸ ਦਿਓ ਕੌਣ ਗਿਆ, ਗਿਆ ਕਦੇ?
ਹੂੰ
ਪੱਤਰਕਾਰ ਦੱਸ ਦਿਓ, ਆਪਾਂ ਵੀ ਨਹੀਂ ਗਏ ਯਾਰ।
ਜੀ।
ਤੇ ਹੁਣ ਸੱਤ ਸੌ ਹੋਰ ਮਰਾਉਣ ਦੀ ਜੇ ਤਿਆਰੀ ਕਰਨੀ, ਠੀਕ ਹੈ, ਹੱਕ ਨੇ, ਲੜੋ, ਸਭ ਕੁਝ ਕਰੋ, ਤਾਂ ਇਹਨੂੰ ਔਰ ਉਹੀ ਬੰਦੇ ਜਿਹੜੇ ਨਾਲ ਤੁਰੇ ਸੀ ਉਸ ਕੁਐਸਚਨ ਕਿਉਂ ਖੜੇ ਕਰਨ ਲੱਗ ਗਏ? ਤੁਸੀਂ ਇਹ ਇਹ ਇਸ ਵਰਤਾਰੇ ਨੂੰ ਸਮਝੋ।
ਜੀ ਹੂੰ
ਉਹੀ ਜਿਹੜੇ ਰੋਜ਼ ਮਾਈਕ ਤੁੰਨ ਲੈਂਦੇ ਸੀ ਮੂੰਹ 'ਚ, ਉਹ ਅੱਜ ਉਹਦੇ ਖਿਲਾਫ ਕਿਵੇਂ ਐਡੀਆਂ ਐਡੀਆਂ ਗੱਲਾਂ ਕਰ ਰਹੇ ਹੈ।
ਹੂੰ ਜੀ।
ਕਿਤੇ ਉਹ ਤਾਂ ਕਹਾਣੀ ਤੁਰ ਰਹੀ ਹੈ ਨਾ ਭਗਤਾ ਜੀ, ਗੱਲ ਕਿਤੇ ਤਾਂ ਜਾ ਕੇ ਮੁੱਕੂਗੀ।
ਹੂੰ। ਜੀ।
ਸੋ ਮੈਨੂੰ ਲੱਗਦਾ ਕਿ ਪੰਜਾਬੀਓ, ਕਿਸੇ ਨੂੰ ਮਿੰਟ 'ਚ ਗੱਦਾਰ ਨਾ ਕਿਹਾ ਕਰੋ ਤੇ ਮਿੰਟ 'ਚ ਰੱਬ ਨਾ ਬਣਾਇਆ ਕਰੋ, ਮਿੰਟ 'ਚ ਬਾਪੂ ਜੀ ਨਾ ਕਹਿ ਦਿਆ ਕਰੋ।
ਹੂੰ। ਜੀ।
ਸੋਚੋ, ਵਿਚਾਰੋ, ਵਿਵੇਕ ਤੇ ਬੁੱਧੀ ਦੇ ਨਾਲ ਕੰਮ ਲਓ। ਜਿਵੇਂ ਥੋੜ੍ਹੀ ਦੇਰ ਪਹਿਲਾਂ ਤੁਸੀਂ ਸੁਣਿਆ ਕਿ ਨਹੀਂ, ਇੱਕ ਬਾਬਾ ਜੀ ਗੱਪ ਮਾਰੀ ਜਾਂਦੇ ਸੀ, ਮੈਂ ਕਿਹਾ ਵੀ ਇਹ ਗੱਲ ਤੇਰੀ ਮੈਂ ਨਹੀਂ ਮੰਨ ਸਕਦਾ।
ਹੂੰ। ਹਾਂ।
ਹਰੇਕ ਗੱਲ ਨਹੀਂ ਮੰਨਣੀ, ਸੋਚੋ ਤੇ ਵਿਚਾਰੋ।
ਜੀ। ਜੀ।